ਜ਼ਹਿਨ ਦੋਸਤੋ ਅੱਜ ਅਸੀਂ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਤਾਰੀਵਾਲ ਕੇਜੀ ਹਸਪੀਟਲ ਵਿੱਚ ਜਿੱਥੇ ਕੀ ਤੁਹਾਨੂੰ ਇੱਕ ਐਸੇ ਖਾਸ ਮਹਿਮਾਨ ਨਾਲ ਮਿਲਮਨ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਡਾਕਟਰ ਕੇਜੀ ਸਿੰਘ ਹੈ ਜੋ ਕਿ ਕਾਫੀ ਸਮੇਂ ਤੋਂ ਲੋਕ ਭਲਾਈ ਸੇਵਾ ਦੇ ਕੰਮ ਕਰੇ ਸਨ ਡਾਕਟਰ ਕੇਜੀ ਸਿੰਘ ਆਪਣੀ ਮਿਹਨਤ ਦੇ ਸਦਕਾ ਆਈਐਮਏ ਸ਼ਹਿਰ ਬਟਾਲਾ ਦੇ ਬਨੇ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਹਲਕਾ ਬਟਾਲਾ ਦੇ ਪ੍ਰਧਾਨ ਵਿਜੇਮ ਦੇ ਸੂਟਾਰੀ ਵਾਲ ਖੋਜਾਂ ਤੇ ਉਹਨਾਂ ਦੀ ਸਾਰੀ ਟੀਮ ਨੂੰ ਡਿ렉ਟਰ ਕੇ ਜੀ ਸੇ ਹੀ ਮਾਨਤਾ ਦਿੱਤੀ ਗਿਆ। ਪੱਤਰਕਾਰ ਮਲਕੀਤਾਂ ਸਿੰਘ ਖਾਸ ਉਸ ਗੋੜੀ ਵੰਦੀ ਜਨਵਾਤ। ਹਾਂਜੀ ਸਰ ਬਹੁਤ ਬਹੁਤ ਸੌਰਵ ਕਰਦੇ ਆ ਜੀ ਤੁਹਾਡਾ ਸਭ ਤੋਂ ਪਹਿਲਾਂ ਜੀ ਤੁਹਾਡਾ ਸ਼ੁਭਨਾਮ ਜਾਨਣਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਜੀ ਜੀ ਮੈਂ ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਂ ਧੰਨਵਾਦ ਕਰਦਾ ਹਾਂ ਆਈਐਮਏ ਬਟਾਲਾ ਦੇ ਸਾਰੇ ਡਾਕਟਰ ਸਹਿਬਾਨਾਂ ਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਪ੍ਰਦਾਨ ਜੀ ਦੀ ਸੇਵਾ ਦਿੱਤੀ ਹੈ ਅਬ ਮੈਂ ਸਾਰਿਆਂ ਨੂੰ ਅਸ਼ਵਾਸਨ ਦੇਣਾ ਕਿ ਜਿਸ ਤਰ੍ਹਾਂ ਆਈਐਮਏ ਬਟਾਲਾ ਇੱਕ ਸੰਸਥਾ ਡਾਕਟਰ ਦੀ ਬਹੁਤ ਵੱਡੀ ਸੰਸਥਾ ਹੈ ਇਸ ਤਰ੍ਹਾਂ ਦੀ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਹੈ ਇਸੇ ਤਰ੍ਹਾਂ ਹੀ ਮੈਂ ਸੰਸਥਾ ਨੂੰ ਅੱਛਾ ਕੰਮ ਕਰ ਰੱਖੂ ਸੰਸਥਾ ਨੂੰ ਹੋਰ ਅੱਗੇ ਲੈ ਕੇ ਜਾਵਾਂਗਾ ਔਰ ਡਾਕਟਰਸ ਔਰ ਮਰੀਜ਼ਾਂ ਦਾ ਜਿਹੜਾ ਰਿਲੇਸ਼ਨ ਹੈਗਾ ਉਹਨੂੰ ਹੋਰ ਮਜ਼ਬੂਤ ਕਰਾਂਗੇ ਔਰ ਡਾਕਟਰਾਂ ਦੀਆਂ ਜਿਹੜੀਆਂ ਸੇਵਾਵਾਂ ਅਸੀਂ ਦੇ ਰਿਹਾ ਉਹ ਸਮਾਜ ਤੱਕ ਪਹੁੰਚਾਵਾਂਗੇ ਔਰ ਜੋ ਵੀ ਸਾਡੀ ਸਮਾਜ ਪ੍ਰਤੀ ਜ਼ਿੰਮੇਵਾਰੀ ਹੈ ਜੋ ਵੀ ਸਾਡੀ ਸਮਾਜ ਦੀ ਸੇਵਾ ਅਸੀਂ ਕਰ ਸਕਦੇ ਆ ਅਸੀਂ ਤਨ ਮਨ ਧਨ ਨਾਲ ਕਰਾਂਗੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਧੰਨਵਾਦ